ਇੱਕ ਗੱਲ ਤਾਂ ਆਪਾਂ ਸਾਰਿਆਂ ਨੇ ਸੁਣੀ ਹੋਣੀ ਆ ਕਿ ਗਰੀਬ ਹਮੇਸ਼ਾ ਗਰੀਬ ਹੀ ਰਹੇਗਾ ਤੇ ਅਮੀਰ ਹੋਰ ਅਮੀਰ ਹੋਵੇਗਾ। ਪਰ ਇਹ ਗੱਲ ਕਿਤੇ ਨਾ ਕਿਤੇ ਸੱਚ ਹੀ ਸਾਬਤ ਹੁੰਦੀ ਹੈ, ਕਿਉਂਕਿ ਇੱਕ ਅਮੀਰ ਦੀ ਜ਼ਿੰਦਗੀ 'ਚ ਹਰ ਪਲ, ਹਰ ਦਿਨ, ਹਰ ਮੌਕੇ ਤੇ ਕੋਈ ਨਾ ਕੋਈ ਬਦਲਾਅ ਆਉਂਦਾ ਹੈ, ਪਰ ਗਰੀਬ ਬੰਦੇ ਦੀ ਜ਼ਿੰਦਗੀ 'ਚ ਕੋਈ ਬਦਲਾਅ ਨਹੀਂ ਆਉਂਦਾ। ਉਹੀ ਦਿਨ, ਉਹੀ ਕੰਮ, ਉਹੀ ਗੱਲਾਂ, ਕਿਉਂਕਿ ਉਹ ਸਮਾਜ ਦੀਆਂ ਗੱਲਾਂ ਨਾਲ ਘਿਰਿਆ ਰਹਿੰਦਾ ਹੈ। ਕਿਉਂਕਿ ਗਰੀਬ ਬੰਦਾ ਸਮਾਜ 'ਚੋਂ ਬਾਹਰ ਹੀ ਨਹੀਂ ਆਉਣਾ ਚਾਹੁੰਦਾ ਅਤੇ ਉਹ ਗਰੀਬੀ 'ਚ ਹੀ ਧਸਿਆ ਰਹਿੰਦਾ ਹੈ। ਉਹ ਹੋਰ ਗਰੀਬ ਹੁੰਦਾ ਜਾਂਦਾ ਹੈ। ਅੱਜ ਅਸੀਂ ਇਹੋ ਸੱਚਾਈ ਬਾਰੇ ਗੱਲ ਕਰਨ ਜਾ ਰਹੇ ਹਾਂ, ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹਿਣਾ। ਇਹ ਵੀਡੀਓ ਤੁਹਾਡੀ ਜ਼ਿੰਦਗੀ ਤੇ ਤੁਹਾਡੀ ਸੋਚ ਉੱਤੇ ਬਹੁਤ ਵੱਡਾ ਪ੍ਰਭਾਵ ਪਾਵੇਗੀ ਅਤੇ ਤੁਹਾਨੂੰ ਇੱਕ ਨਵੀਂ ਦਿਸ਼ਾ ਵੱਲ ਲੈ ਕੇ ਜਾਊਗੀ। ਵੀਡੀਓ ਨੂੰ ਸਕਿਪ ਨਾ ਕਰਨਾ, ਲਾਸਟ ਤੱਕ ਜ਼ਰੂਰ ਦੇਖਣਾ। ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ। ਅਮੀਰ ਅਕਸਰ ਕਦੇ ਵੀ ਮੌਕਾ ਨਹੀਂ ਛੱਡਦੇ ਤੇ ਗਰੀਬ ਕਦੇ ਮੌਕਾ ਬਣਾਉਂਦੇ ਹੀ ਨਹੀਂ। ਅਸੀਂ ਅਕਸਰ ਸੋਚਦੇ ਹਾਂ, ਉਸ ਦੀ ਕਿਸਮਤ ਚੰਗੀ ਸੀ, ਉਸ ਨੂੰ ਮੌਕਾ ਮਿਲ ਗਿਆ ਅਤੇ ਉਸ ਦੀ ਜ਼ਿੰਦਗੀ ਬਣ ਗਈ। ਪਰ ਅਸਲ ਗੱਲ ਇਹ ਹੈ, ਮੌਕੇ ਹਮੇਸ਼ਾ ਉਹਨਾਂ ਨੂੰ ਹੀ ਮਿਲਦੇ ਨੇ ਜੋ ਉਹਨਾਂ ਮੌਕਿਆਂ ਲਈ ਪਹਿਲਾਂ ਹੀ ਤਿਆਰ ਬੈਠੇ ਹੁੰਦੇ ਹਨ। ਭਾਵ ਜੋ ਮੌਕੇ ਨੂੰ ਸਾਂਭਣਾ ਜਾਣਦੇ ਨੇ, ਜਿਨ੍ਹਾਂ ਕੋਲ ਵਸੀਲੇ ਹੁੰਦੇ ਨੇ। ਕੀ ਤੁਸੀਂ ਕਦੇ ਸੋਚਿਆ ਹੈ, ਅਮੀਰ ਨੂੰ ਹੀ ਮੌਕੇ ਕਿਉਂ ਮਿਲਦੇ ਹਨ ਤੇ ਗਰੀਬ ਮੌਕਾ ਕਿਉਂ ਗਵਾ ਦਿੰਦੇ ਨੇ? ਕੀ ਇਹਨਾਂ ਮੌਕਿਆਂ ਪਿੱਛੇ ਕਿਸਮਤ ਦਾ ਹੱਥ ਹੈ ਜਾਂ ਕੋਈ ਹੋਰ ਗੱਲ ਕਾਰਨ? ਮੌਕਿਆਂ ਦੀ ਖੇਡ ਦੁਨੀਆ ਵਿੱਚ ਇੱਕ ਵੱਡੀ ਗੱਲ ਹੈ। ਅਮੀਰ ਲੋਕ ਜਿਨ੍ਹਾਂ ਕੋਲ ਪੈਸਾ, ਜਾਣ ਪਛਾਣ ਦੇ ਵਸੀਲੇ ਹੁੰਦੇ ਹਨ, ਉਹ ਕਿਸੇ ਵੀ ਮੌਕੇ ਨੂੰ ਜਾਣ ਨਹੀਂ ਦਿੰਦੇ, ਹੱਥੋਂ ਨਿਕਲਣ ਨਹੀਂ ਦਿੰਦੇ, ਭਾਵੇਂ ਉਹ ਮੌਕਾ ਚੰਗਾ ਹੋਵੇ ਤੇ ਭਾਵੇਂ ਉਹ ਮਾੜਾ। ਪਰ ਗਰੀਬ ਬੰਦਾ ਅਕਸਰ ਮੌਕਾ ਬਣਾਉਣ ਦੀ ਸੋਚਦਾ ਹੀ ਨਹੀਂ, ਜਾਂ ਫਿਰ ਮੌਕੇ ਸਾਹਮਣੇ ਆਣ ਕੇ ਵੀ ਮੌਕੇ ਨੂੰ ਪਛਾਣਦਾ ਹੀ ਨਹੀਂ, ਕਿਉਂਕਿ ਉਸ ਦੀ ਸੋਚ ਨੂੰ ਤੇ ਦਿਮਾਗ ਨੂੰ ਸਮਾਜ ਨੇ ਕੰਟਰੋਲ ਕੀਤਾ ਹੋਇਆ ਹੈ, ਸਮਾਜ ਦੀਆਂ ਗੱਲਾਂ ਨੇ ਕੰਟਰੋਲ ਕੀਤਾ ਹੋਇਆ ਹੈ। ਅਸੀਂ ਅਕਸਰ ਕਹਿੰਦੇ ਹਾਂ, ਅਮੀਰ ਅਮੀਰ ਤਾਂ ਹੈ ਕਿਉਂਕਿ ਉਹ ਬਹੁਤ ਮਿਹਨਤੀ ਹੁੰਦੇ ਨੇ। ਹਾਂ, ਅਮੀਰ ਮਿਹਨਤ ਕਰਦੇ ਨੇ, ਪਰ ਉਹਨਾਂ ਕੋਲ ਇੱਕ ਹੋਰ ਵੱਡਾ ਹਥਿਆਰ ਵੀ ਹੁੰਦਾ ਹੈ, ਨੈਟਵਰਕ, ਪੈਸਾ ਤੇ ਵੱਡੇ ਮੌਕਿਆਂ ਤੱਕ ਪਹੁੰਚ। ਗਰੀਬ ਅਕਸਰ ਤਾਂ ਗਰੀਬ ਹੈ, ਗਰੀਬ ਬੰਦੇ ਕੋਲ ਹੁਨਰ ਹੋ ਸਕਦਾ ਹੈ, ਪਰ ਉਸ ਕੋਲ ਸਹੀ ਵਸੀਲੇ ਨਹੀਂ ਹਨ। ਉਹ ਦੁਨੀਆ ਤੋਂ ਅਕਸਰ ਚੰਗੀ ਤਰ੍ਹਾਂ ਜਾਣੂ ਨਹੀਂ ਹੈ। ਉਹ ਮੌਕਿਆਂ ਨੂੰ ਸਾਂਭਣ ਲਈ ਚੰਗੀ ਤਰ੍ਹਾਂ ਗਾਈਡ ਨਹੀਂ ਕੀਤਾ ਗਿਆ, ਭਾਵ ਉਹਨੂੰ ਉਹਨਾਂ ਚੀਜ਼ਾਂ ਬਾਰੇ ਨੌਲੇਜ ਹੀ ਨਹੀਂ। ਮੌਕਾ ਕਿਵੇਂ ਮਿਲਦਾ ਹੈ? ਇੱਕ ਕੁੜੀ ਬੜੇ ਹੀ ਅਮੀਰ ਘਰ ਵਿੱਚ ਜਨਮ ਲੈਂਦੀ ਹੈ, ਜਿਸ ਦਾ ਨਾਮ ਐਜ਼ਲ ਹੁੰਦਾ ਹੈ। ਮਾਪਿਆਂ ਕੋਲ ਪੈਸਾ, ਸਹੂਲਤਾਂ, ਕੋਚ ਅਤੇ ਇੰਟਰਨਸ਼ਿਪ ਅਤੇ ਦੁਨੀਆ ਦੇ ਐਕਸਪੋਜ਼ਰ ਨੇ। ਇਸੇ ਕਰਕੇ ਐਜ਼ਲ ਨੂੰ ਹਮੇਸ਼ਾ ਕੋਈ ਨਾ ਕੋਈ ਨਵਾਂ ਮੌਕਾ ਮਿਲ ਜਾਂਦਾ ਹੈ। ਐਜ਼ਲ ਦਾ ਐਜ਼ਲ ਦਾ ਵਾਤਾਵਰਨ ਪੈਸੇ ਦੀ ਤਿਆਰੀ ਦੇ ਨਾਲ ਭਰਿਆ ਹੋਇਆ ਹੈ। ਲੈਲਾ ਗਰੀਬ ਘਰ ਦੀ ਲੜਕੀ ਹੈ, ਪਰ ਮਿਹਨਤੀ ਬਹੁਤ ਜ਼ਿਆਦਾ ਹੈ। ਉਹ ਇੱਕ ਬਰਗਰ ਦੀ ਦੁਕਾਨ ਤੇ ਕੰਮ ਕਰਦੀ ਹੈ। ਉਸ ਨੂੰ ਕੋਈ ਵੀ ਚੰਗੀ ਤਰ੍ਹਾਂ ਨਾਲ ਗਾਈਡ ਨਹੀਂ ਕੀਤਾ ਗਿਆ, ਕੋਈ ਵੀ ਜਾਣ ਪਛਾਣ ਨਹੀਂ। ਉਸ ਲੜਕੀ ਨੂੰ ਇੱਕ ਮੌਕਾ ਬਣਾਉਣ ਦੇ ਲਈ ਚਾਰ ਚਾਰ ਪੰਜ ਪੰਜ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿੱਥੇ ਕਿ ਐਜ਼ਲ ਇੱਕ ਛੋਟੀ ਜਿਹੀ ਕੋਸ਼ਿਸ਼ ਦੇ ਨਾਲ ਸਫਲਤਾ ਹਾਸਲ ਕਰ ਲੈਂਦੀ ਹੈ। ਲੈਲਾ ਨੂੰ ਉਹੀ ਜਗ੍ਹਾ ਤੱਕ ਪਹੁੰਚਣ ਲਈ ਕਈ ਸਾਲਾਂ ਲੱਗ ਸਕਦੇ ਹਨ। ਮੈਂ ਉਮੀਦ ਕਰਦਾ ਹਾਂ ਇਹ ਗੱਲ ਤੁਸੀਂ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੇ ਹੋਵੋਗੇ ਕਿ ਸਫਲਤਾ ਦੇ ਵਿੱਚ ਪੈਸੇ ਦਾ ਬਹੁਤ ਵੱਡਾ ਹੱਥ ਹੈ। ਇੱਕ ਪਿੰਡ 'ਚ ਇੱਕ ਮੁੰਡਾ ਹੁੰਦਾ ਹੈ, ਉਹ ਬਹੁਤ ਮਿਹਨਤੀ ਹੁੰਦਾ ਹੈ, ਪਰ ਫਿਰ ਵੀ ਜ਼ਿੰਦਗੀ ਦੇ ਹਰ ਮੋੜ ਤੇ ਉਹਨੂੰ ਹਾਰ ਮਿਲਦੀ ਹੈ, ਭਾਵ ਠੋਕਰਾਂ। ਉਸ ਨੂੰ ਮਾਪਿਆਂ ਦਾ ਕੋਈ ਹੌਸਲਾ ਨਹੀਂ, ਉਸ ਦੇ ਸਕੂਲ ਵਿੱਚ ਵਧੀਆ ਅਧਿਆਪਕ ਜਾਂ ਕੋਈ ਕੋਚ ਵੀ ਨਹੀਂ ਸੀ। ਉਸ ਦੇ ਆਲੇ ਦੁਆਲੇ ਦਾ ਮਾਹੌਲ ਐਸਾ ਹੁੰਦਾ ਹੈ ਜਿੱਥੇ ਲੋਕ ਆਰਥਿਕ ਤੌਰ ਤੇ ਬਹੁਤ ਹੀ ਕਮਜ਼ੋਰ ਹੁੰਦੇ ਹਨ, ਭਾਵ ਰੋਟੀ ਦਾ ਗੁਜ਼ਾਰਾ ਹੀ ਕਰ ਰਹੇ ਹੁੰਦੇ ਹਨ। ਉੱਥੇ ਇੱਕ ਅਮੀਰ ਮੁੰਡਾ ਸਿਰਫ ਟ੍ਰੇਨਿੰਗ ਇੰਟਰਨੈਸ਼ਨਲ ਐਕਸਚੇਂਜ 'ਚ ਹਿੱਸਾ ਲੈਂਦਾ ਹੈ ਅਤੇ ਉਸ ਲੜਕੇ ਦੀ ਕੁਝ ਹੀ ਮਹੀਨਿਆਂ 'ਚ ਜ਼ਿੰਦਗੀ ਬਦਲ ਜਾਂਦੀ ਹੈ। ਅਕਸਰ ਇਹ ਮੌਕੇ ਪੈਸੇ, ਜਾਣ ਪਛਾਣ ਤੇ ਸਹਾਇਤਾ ਨਾਲ ਹੀ ਆਉਂਦੇ ਨੇ। ਅਮੀਰ ਲੋਕ ਮੌਕਾ ਕਿਵੇਂ ਲੱਭਦੇ ਨੇ? ਅਮੀਰ ਬੰਦੇ ਦੇ ਹੱਥ 'ਚ ਤਿੰਨ ਵੱਡੇ ਹਥਿਆਰ ਹੁੰਦੇ ਨੇ। ਪਹਿਲਾ ਨੈਟਵਰਕ ਹੁੰਦਾ ਹੈ। ਉਹਨਾਂ ਨੂੰ ਕਿਸੇ ਵੀ ਕੰਮ ਲਈ ਸਹੀ ਬੰਦਾ ਮਿਲਣਾ ਔਖਾ ਨਹੀਂ ਹੁੰਦਾ। ਅਤੇ ਦੂਜਾ ਜਿਹੜਾ ਹੈ ਰਿਸਕ ਲੈਣ ਦੀ ਹਿੰਮਤ, ਕਿਉਂਕਿ ਉਹ ਜੇ ਫੇਲ ਵੀ ਹੋ ਗਏ ਤਾਂ ਵੀ ਉਹਨਾਂ ਕੋਲ ਮੁੜ ਖੜਨ ਦੇ ਵਸੀਲੇ ਮੌਜੂਦ ਹਨ, ਕਿਉਂਕਿ ਉਹਨਾਂ ਕੋਲ ਪੈਸਾ ਹੁੰਦਾ ਹੈ। ਇਸ ਕਾਰਨ ਉਹਨਾਂ ਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਅਤੇ ਜਿਹੜਾ ਤੀਜਾ ਹਥਿਆਰ ਹੈ ਉਹ ਸੈਕਿੰਡ ਚਾਂਸ, ਭਾਵ ਦੂਜੀ ਵਾਰ ਟਰਾਈ ਕਰਦੇ ਹਨ। ਉਹ ਪਹਿਲੀ ਵਾਰ ਕਿਸੇ ਵੀ ਮਿਸ਼ਨ 'ਚ ਸਫਲ ਨਾ ਹੋਣ ਤਾਂ ਵੀ ਉਹ ਦੂਜੀ ਵਾਰ ਕੋਸ਼ਿਸ਼ ਕਰ ਸਕਦੇ ਹਨ। ਅਤੇ ਜਿਹੜਾ ਗਰੀਬ ਬੰਦਾ ਹੈ ਅਤੇ ਜਿਹੜਾ ਗਰੀਬ ਬੰਦਾ ਹੈ ਉਹ ਪਹਿਲੇ ਹੀ ਚਾਂਸ ਦੇ ਵਿੱਚ ਬੜੀ ਹੀ ਮੁਸ਼ਕਿਲ ਦੇ ਨਾਲ ਆਉਂਦਾ ਹੈ, ਕਿੰਨੀਆਂ ਹੀ ਪਰੇਸ਼ਾਨੀਆਂ ਦਾ ਸਾਹਮਣਾ ਕਰਕੇ ਉਸ ਮੁਕਾਮ ਤੱਕ ਪਹੁੰਚਦਾ ਹੈ। ਉਸ ਕੋਲ ਸਿਰਫ ਦੋ ਹੀ ਚਾਂਸ ਹੁੰਦੇ ਹਨ, ਹਾਰ ਜਾਂ ਜਿੱਤ। ਜੇ ਜਿੱਤ ਗਿਆ ਤੇ ਜ਼ਿੰਦਗੀ ਬਦਲ ਜਾਵੇਗੀ, ਜੇ ਹਾਰ ਗਿਆ ਤਾਂ ਜ਼ਿੰਦਗੀ ਨਰਕ ਬਣ ਜਾਵੇਗੀ। ਅੱਜ ਦੀ ਵੀਡੀਓ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ ਅਤੇ ਮਿਲਦੇ ਹਾਂ ਇਸੇ ਹੀ ਟੌਪਿਕ ਤੇ ਕੱਲ੍ਹ ਨੈਕਸਟ ਪਾਰਟ ਤੇ। ਇਹ ਵੀਡੀਓ ਲੰਬੀ ਹੋਣ ਕਾਰਨ ਅਸੀਂ ਇਸ ਨੂੰ ਦੋ ਪਾਰਟਾਂ ਦੇ ਵਿੱਚ ਵੰਡਿਆ ਹੈ। ਨੈਕਸਟ ਪਾਰਟ ਦੇ ਲਈ ਸਬਸਕ੍ਰਾਈਬ ਕਰ ਲੈਣਾ ਚੈਨਲ ਨੂੰ ਅਤੇ ਕਮੈਂਟ 'ਚ ਨੈਕਸਟ ਪਾਰਟ ਜ਼ਰੂਰ ਲਿਖ ਦੇਣਾ। ਧੰਨਵਾਦ।